ਤੇ ਆ ਉੱਥੇ ਹੀ ਸਾਇੰਸ ਪ੍ਰਦਰਸ਼ਨੀ ਵੀ ਲਾਈ ਗਈ ਹੈ। ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬੱਚਿਆਂ ਨੇ, ਵਿਦਿਆਰਥੀਆਂ ਨੇ ਜਿਹੜੀ ਸਾਇੰਸ ਪ੍ਰਦਰਸ਼ਨੀ ਲਾਈ ਹੈ, ਜਿਹੜੇ ਕਿ ਵਿਦਿਆਰਥੀ ਖੁਦ ਆਪ ਬਣਾ ਕੇ ਲਿਆਏ, ਤਿਆਰ ਕਰਕੇ ਲਿਆਏ। ਸਾਇੰਸ ਦਾ ਯੁੱਗ ਹੈ, ਸਾਇੰਸ ਦਾ ਜਿਸ ਤਰ੍ਹਾਂ ਦੇ ਇਹਨਾਂ ਨੇ ਪ੍ਰੋਜੈਕਟ ਤਿਆਰ ਕੀਤੇ ਆ ਜੀ। ਵੱਖ-ਵੱਖ ਤਰ੍ਹਾਂ ਦੀਆਂ ਪੇਸ਼ ਕੀਤੀਆਂ ਇੱਥੇ ਪ੍ਰਦਰਸ਼ਨੀ ਦੇ ਵਿੱਚ। ਅਸੀਂ ਗੱਲ ਕਰਦੇ ਹਾਂ ਵਿਦਿਆਰਥੀ ਜਿਹੜੇ ਸੈਂਟ ਜੇਵੀਅਰ ਸਕੂਲ ਦੇ ਆ, ਕਿਹੜੀ ਕਲਾਸ ਦੇ ਬੱਚੇ ਤੁਸੀਂ ਔਰ ਅੱਜ ਜਿਹੜੀ ਪ੍ਰਦਰਸ਼ਨੀ ਲਾਈ ਆ, ਕੀ ਕੁਝ ਬਣਾ ਕੇ ਲਿਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਉਜਵਲ ਰਾਜ, ਮੈਂ ਕਕਸ਼ਾ ਛੇਵੀਂ ਤੋਂ ਹਾਂ। ਅਸੀਂ ਸੈਂਟ ਜ਼ੇਵੀਅਰ ਸਕੂਲ 'ਤੇ ਹਾਂ। ਸਾਡਾ ਸਾਇੰਸ ਐਗਜੀਬਿਸ਼ਨ 'ਤੇ ਪ੍ਰਦਰਸ਼ਨ ਹੁੰਦਾ ਪਿਆ ਹੈ, ਜਿਹਦੇ 'ਤੇ ਅਸੀਂ ਹਿਊਮਨ ਲੰਗਸ ਅਤੇ ਹਿਊਮਨ ਰੈਸਪੀਰੇਟਰੀ ਸਿਸਟਮ 'ਤੇ ਲੰਗਸ ਬਣਾਇਆ ਮਾਡਲ। ਉਹਦੇ ਵਿੱਚ ਕੀ ਹੁੰਦਾ ਜੀ ਕਿ ਅਸੀਂ ਕਿਵੇਂ ਸਾਂਸ ਲੈਂਦੇ ਹਾਂ ਅਤੇ ਕਿਵੇਂ ਸਾਂਸ ਨੂੰ ਛੋੜਦੇ ਹਾਂ, ਆਹ ਦੱਸਦਾ ਜੀ।
ਹੋਰ ਵੀ ਵਿਦਿਆਰਥੀ ਲਿਆਏ ਕਈ ਤਰ੍ਹਾਂ ਦੇ, ਜਿਵੇਂ ਕਿ ਦਰਖਤ ਵੀ ਹੈ ਬਣਾਏ ਹੋਏ। ਇਹਨਾਂ ਦੇ ਵਿੱਚ ਕੀ ਦਰਸਾਇਆ ਗਿਆ ਹੈ ਕਿ ਜਿਵੇਂ ਆਕਸੀਜਨ ਲੈਣ ਵਾਸਤੇ ਸਾਡੇ ਨਾਲ ਕਿੰਨੇ ਕੁ ਸਹਾਈ ਹੁੰਦੇ ਆ?
ਆ ਜੀ ਜਦੋਂ ਐਵੇਂ ਹੁੰਦਾ ਜੀ, ਅਸੀਂ ਆਕਸੀਜਨ ਜਦੋਂ ਲੈਂਦੇ ਹਾਂ ਤਾਂ ਸਾਡਾ ਜਿਹੜਾ ਜੀ ਛਾਤੀ ਹੈ, ਚੈਸਟ ਹੁੰਦਾ, ਉਹ ਅਪਵਰਡ ਦੀ ਤਰ੍ਹਾਂ ਚਲਾ ਜਾਂਦਾ ਅਤੇ ਸਾਡਾ ਜਿਹੜੀ ਡਾਇਫਰਾਮ ਹੁੰਦਾ, ਉਹ ਇਨਵਰਡ ਦੀ ਤਰਫ ਚਲਾ ਜਾਂਦਾ। ਔਰ ਜਦੋਂ ਅਸੀਂ ਸਾਂਸ ਨੂੰ ਛੋੜਦੇ ਹਾਂ, ਇਨਹੇਲ ਕਰ ਐਕਸਹੇਲ ਕਰਦੇ ਹਾਂ, ਤਾਂ ਸਾਡਾ ਛਾਤੀ ਇਨਵਰਡ ਦੀ ਤਰਫ ਚਲਾ ਜਾਂਦਾ ਅਤੇ ਡਾਇਫਰਾਮ ਅਪਵਰਡ ਦੀ ਤਰਫ ਜਾਂਦਾ।
ਕਿੰਨੇ ਦਿਨ ਤੋਂ ਚੱਲ ਰਹੀ ਸੀ ਇਹ ਤੁਹਾਡੀ ਪ੍ਰਦਰਸ਼ਨੀ ਦਾ?
ਆ ਜੀ 10-15 ਦਿਨ ਪਹਿਲਾਂ ਤੋਂ ਚੱਲਦੀ ਪਈ ਹੈ।
ਜਿਵੇਂ ਕਿ ਵਿਦਿਆਰਥੀਆਂ ਨੇ ਇਹ ਪ੍ਰਦਰਸ਼ਨੀ ਲਾਈ ਹੈ, ਕਾਫੀ ਜ਼ਿਆਦਾ ਇਹਨਾਂ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਹੋਣਗੀਆਂ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਤਿਆਰ ਕੀਤੇ ਆ, ਉਹਨਾਂ ਦੇ ਵਿੱਚ ਦਰਸਾਇਆ ਗਿਆ ਵੀ ਸਾਇੰਸ ਨਾਲ ਸਾਨੂੰ ਕਿਸ ਤਰ੍ਹਾਂ ਦੀ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਹੈ ਔਰ ਅਸੀਂ ਇਹਦੇ ਨਾਲ ਕੀ ਕੁਝ ਤਿਆਰ ਕਰ ਸਕਦੇ ਹਾਂ। ਅਸੀਂ ਅੱਗੇ ਜਿਹੜੇ ਵਿਦਿਆਰਥੀ ਹੈ ਉਹਨਾਂ ਨਾਲ ਹੋਰਾਂ ਨਾਲ ਵੀ ਗੱਲ ਕਰਾਂਗੇ ਔਰ ਜਿਹੜੇ ਇਹਦੇ ਸਕੂਲ ਦੇ ਸਟਾਫ ਹੈ ਉਹਨਾਂ ਨਾਲ ਵੀ ਗੱਲ ਕਰਾਂਗੇ। ਕੁਛ ਇੱਥੇ ਜਿਹੜੇ ਕਿ ਵਿਦਿਆਰਥੀਆਂ ਦੇ ਮਾਤਾ ਪਿਤਾ ਵੀ ਆਏ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੀ ਅੱਜ ਦੀ ਪ੍ਰਦਰਸ਼ਨੀ ਦੇ ਵਿੱਚ। ਮੈਡਮ, ਇਹ ਜਿਹੜੀ ਅੱਜ ਪ੍ਰਦਰਸ਼ਨੀ ਤੁਹਾਡੇ ਬੱਚੇ ਆਏ ਹੋਏ ਇੱਥੇ ਪੜ੍ਹਦੇ ਆ, ਕੀ ਲੱਗ ਰਿਹਾ ਤੁਹਾਨੂੰ ਕਿਹੜੀ?
7th 'ਚ ਨੇ ਜੀ। ਕਲਾਸ 7 'ਚ, ਥਰਡ ਕਲਾਸ ਨੇ ਬੱਚੇ ਮੇਰੇ, ਤੇ ਬਹੁਤ ਵਧੀਆ, ਸਾਰੇ ਬੱਚਿਆਂ ਨੇ ਬਹੁਤ ਸੋਹਣਾ ਕੀਤਾ ਏ। ਵੈਸੇ ਇੰਨੇ ਪ੍ਰਿਪੇਅਰ ਨਹੀਂ ਸੀ ਵੀ ਮਤਲਬ ਥੋੜ੍ਹੇ ਟਾਈਮ ਦੇ ਵਿੱਚ ਹੀ ਇੰਨਾ ਸੋਹਣਾ ਕੀਤਾ ਇਹਨਾਂ ਨੇ। ਵੀ ਇੱਕ ਤੇ ਹੁੰਦਾ ਕਾਫੀ ਟਾਈਮ ਤੋਂ ਤਿਆਰੀ ਚੱਲਦੀ ਹੁੰਦੀ ਹੈ, ਪਰ ਨਹੀਂ, ਇਹਨਾਂ ਨੇ ਤੁਰਤ ਪੈਰ ਹੀ ਮਤਲਬ ਵਧੀਆ ਕੀਤਾ, ਬਹੁਤ ਸੋਹਣਾ ਏ ਸਾਰੇ ਬੱਚਿਆਂ ਦਾ ਹੀ।
ਕਿਹੜੀ ਕਲਾਸ ਦੇ ਵਿਦਿਆਰਥੀ ਤੁਹਾਡੇ ਇੱਥੇ ਔਰ ਕਿੰਨੇ ਬੱਚੇ ਆ ਰਹੇ ਤੁਹਾਡੇ?
ਬੱਚੇ ਇੱਕ ਕਲਾਸ 3 'ਚ ਤੇ ਇੱਕ 7th class 'ਚ ਗੁੜੀਆ।
ਬਾਕੀ ਸਾਰੇ ਬੱਚਿਆਂ ਨੇ ਬਹੁਤ ਸੋਹਣਾ ਕੀਤਾ।
ਜਿਵੇਂ ਕਿ ਵਿਦਿਆਰਥੀਆਂ ਦੇ ਮਾਤਾ ਪਿਤਾ ਪਹੁੰਚੇ ਹੋਏ ਨੇ ਇੱਥੇ, ਉਹਨਾਂ ਨੇ ਵੀ ਦੱਸਿਆ ਹੈ ਕਿ ਇਹ ਜਿਹੜਾ ਕਿ ਸਾਇੰਸ ਮੇਲਾ ਲਾਇਆ ਹੋਇਆ ਹੈ ਕਾਫੀ ਜ਼ਿਆਦਾ ਲਾਹੇਵੰਦ ਔਰ ਇਹਦੇ ਨਾਲ ਕਾਫੀ ਜ਼ਿਆਦਾ ਵੱਧ ਜਾਣਕਾਰੀ ਵੀ ਪ੍ਰਾਪਤ ਹੁੰਦੀ ਹੈ ਵਿਦਿਆਰਥੀਆਂ ਨੂੰ। ਅਸੀਂ ਅੱਗੇ ਹੋਰ ਵੀ ਗੱਲ ਕਰਾਂਗੇ, ਜਿਹੜਾ ਸਕੂਲ ਸਟਾਫ ਹੈ ਉਹਨਾਂ ਨਾਲ ਵੀ ਗੱਲ ਕਰਾਂਗੇ, ਜਿਹੜੇ ਵਿਦਿਆਰਥੀਆਂ ਨੂੰ ਇੱਥੇ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੇ ਸਾਇੰਸ ਮੇਲੇ ਲਵਾਏ ਜਾਂਦੇ ਆ, ਉਹਨਾਂ ਦਾ ਵੀ ਗੱਲ ਕਰਾਂਗੇ। ਜਿਹੜੇ ਕਿ ਅੱਜ ਵਿਦਿਆਰਥੀਆਂ ਨੇ ਇੱਥੇ ਸਾਇੰਸ ਮੇਲਾ ਲਾਇਆ ਹੈ, ਕਿਸ ਤਰ੍ਹਾਂ ਦੀ ਪ੍ਰਦਰਸ਼ਨੀ ਦੇ ਵਿੱਚ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਪੇਸ਼ ਕੀਤੇ?
ਉਹਨਾਂ ਨੇ ਬਹੁਤ ਤਰੀਕੇ ਦੇ ਪ੍ਰੋਜੈਕਟ ਬਣਾਏ, ਈਵਨ ਸਾਇੰਸ ਦੇ ਨਾਲ SST projects ਵੀ ਬਣੇ ਨੇ। ਅਤੇ ਮੇਨਲੀ ਮੈਂ ਜ਼ਿਆਦਾਤਰ ਗੱਲ ਕਰਾਂਗੀ ਜਿਵੇਂ ਹੀਮੋਡਾਇਲਸਿਸ ਮਾਡਲ ਬਣਿਆ ਕਿ ਜਿੱਦਾਂ ਆਪਣੀ ਕਿਡਨੀ ਫੇਲ ਹੋ ਜਾਂਦੀ ਹੈ, ਉਸ ਕੇਸ 'ਚ ਕੀ ਪ੍ਰੋਸੀਜਰ ਫੋਲੋ ਕਰਦੇ ਆ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪ੍ਰੋਸੀਜਰ ਕੀ ਫੋਲੋ ਕਰਦੇ ਆ, ਬਟ ਉਹਨੂੰ ਬੱਚਿਆਂ ਦੀ ਨੌਲੇਜ ਤੱਕ ਲੈ ਕੇ ਜਾਣਾ, ਇਹ ਸਾਡਾ ਮੇਨ ਕੰਮ ਸੀਗਾ ਕਿ ਅਸੀਂ ਬੱਚਿਆਂ ਨੂੰ ਵੀ ਇਹਦੇ, ਆਪਾਂ ਕਹੀਏ ਬੱਚਿਆਂ ਨੂੰ ਵੀ ਇਹਦੀ ਜਾਣਕਾਰੀ ਦਈਏ ਕਿ ਕਿੱਦਾਂ ਇਹ ਚੀਜ਼ਾਂ ਕੰਮ ਕਰਦੀਆਂ। ਉਸ ਤੋਂ ਬਾਅਦ ਇੱਕ ਵਾਟਰ ਲੈਵਲ ਇੰਡੀਕੇਟਰ ਵਗੈਰਾ ਦੀ ਗੱਲ ਹੋਈ ਹੈ, ਵਾਟਰ ਸਾਈਕਲ ਦੀ ਗੱਲ ਹੋਈ ਹੈ, ਮੇਨ ਸਿੰਪਲ ਮਸ਼ੀਨਸ ਜਿੱਦਾਂ ਯੂਜ਼ ਹੋ ਰਹੀਆਂ ਉਸ ਦੀ ਗੱਲ ਹੋਈ ਹੈ। ਇਸ ਦੇ ਨਾਲ ਹੀ ਕਈ ਤਰ੍ਹਾਂ ਦੇ ਮਾਡਲ ਜਿਹੜੇ ਬੱਚਿਆਂ ਨੇ ਬਣਾਏ ਨੇਗੇ, ਮੇਨ ਉਹਨਾਂ ਦੀ ਸਾਰੀ ਮਿਹਨਤ ਨੂੰ ਦਿਖਾਉਂਦੇ ਨੇ। ਮਿਹਨਤ ਦੇ ਨਾਲ ਨਾਲ ਬੱਚਿਆਂ ਨੇ ਇਸ ਦੇ ਨਾਲ ਚੀਜ਼ਾਂ ਨੂੰ ਸਮਝਿਆ ਵੀ ਹੈ ਕਿ ਕਿੱਦਾਂ ਸਾਇੰਸ ਵਿਗਿਆਨ ਆਪਾਂ ਕਹਿ ਸਕਦੇ ਹਾਂ ਆਪਣੀ ਜ਼ਿੰਦਗੀ ਵਿੱਚ ਕੰਮ ਕਰ ਰਿਹਾ। ਚੀਜ਼ਾਂ ਨੂੰ ਆਪਾਂ ਸਿਰਫ ਸੁਣਦੇ ਪੜ੍ਹਦੇ ਹਾਂ, ਪਰ ਜਦੋਂ ਆਪਾਂ ਉਹ ਚੀਜ਼ਾਂ ਨੂੰ ਆਪਾਂ ਕਹੀਏ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਣਾ ਆਪਣੀ ਜ਼ਿੰਦਗੀ 'ਚ ਉਹਦਾ ਬਹੁਤ ਵੱਡਾ ਰੋਲ ਹੈ। ਵਿਗਿਆਨ ਦੇ ਬਿਨਾਂ ਕੁਛ ਨਹੀਂ ਹੈ, ਵਿਗਿਆਨ ਦੇ ਨਾਲ ਹੀ ਸੰਸਾਰ ਹੈ ਸਾਰਾ। ਵਿਗਿਆਨ ਅੱਜ ਦੇ ਸਮੇਂ 'ਚ ਤਾਂ ਵਿਗਿਆਨ ਬਿਨਾਂ ਬਿਲਕੁਲ ਹੀ ਕੁਛ ਨਹੀਂ ਹੈ। ਜਿੰਨੀ ਦੇਰ ਤੱਕ ਵਿਗਿਆਨ ਚੱਲ ਰਿਹਾ ਹੈ, ਉਨੀ ਦੇਰ ਤੱਕ ਹੀ ਆਪਣੀ ਸਾਰੀ ਚੀਜ਼ਾਂ ਚੱਲ ਰਹੀਆਂ। ਅਗਰ ਆਪਾਂ ਸਾਹ ਵੀ ਲੈ ਰਹੇ ਹਾਂ, ਉਹ ਵੀ ਵਿਗਿਆਨ ਦਾ ਇੱਕ ਸਿਸਟਮ ਦੇ ਅਕੋਰਡਿੰਗ ਸਾਰੀ ਚੀਜ਼ਾਂ ਚੱਲ ਰਹੀਆਂ ਨੇ। Thank you so much.
ਜਿਹੜੇ ਵਿਦਿਆਰਥੀ ਅੱਜ ਲੈ ਕੇ ਆਏ ਆ, ਕੀ ਕੀ ਕੁਝ ਬਣਾ ਕੇ ਲਿਆਏ ਆ ਔਰ ਕਿੰਨੇ ਕੁ ਦਿਨ ਤੋਂ ਇਹਨਾਂ ਦਾ ਜਿਹੜਾ ਇਹ ਅੱਜ ਦੇ ਪ੍ਰੋਗਰਾਮ ਵਾਸਤੇ ਤਿਆਰੀਆਂ ਕੀਤੀਆਂ ਗਈਆਂ?
ਮੇਨਲੀ ਸਰ, ਅਗਰ ਆਪਾਂ ਗੱਲ ਕਰੀਏ ਤਾਂ ਬੱਚੇ ਨੂੰ ਅਸੀਂ ਹਫ਼ਤਾ ਕੁ ਪਹਿਲਾਂ ਹੀ ਸਾਰੀ ਚੀਜ਼ਾਂ ਦੱਸੀਆਂ ਸੀ। ਜਿਹੜਾ ਵੀ ਇਹਨਾਂ ਨੇ ਕੁਝ ਬਣਾਇਆ, ਉਹ ਮਾਡਲ ਨੂੰ ਬਣਾਇਆ, ਸੋਚਿਆ, ਸਮਝਿਆ, ਉਹਨੂੰ ਯਾਦ ਕਰਿਆ, ਸਾਰਾ ਇਹਨਾਂ ਦਾ ਹਫ਼ਤੇ ਦਾ ਕੰਮ ਹੈ ਸਿਰਫ ਹਫ਼ਤੇ 'ਚ। ਅਸੀਂ ਬਹੁਤ ਖੁਸ਼ ਹਾਂ ਕਿ ਬੱਚਿਆਂ ਨੂੰ ਬਹੁਤ ਵਧੀਆ ਗਿਆਨ ਪ੍ਰਾਪਤ ਹੋਇਆ, ਬੱਚਿਆਂ ਨੇ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਚੀਜ਼ਾਂ ਨੂੰ ਪ੍ਰਦਰਸ਼ਿਤ ਕੀਤਾ।
ਜਿਵੇਂ ਕਿ ਦੱਸ ਰਹੇ ਸਨ ਕਿ ਮੈਡਮ, ਇਹ ਜਿਹੜੇ ਕਿ ਸੈਂਟ ਜੇਵੀਅਰ ਸਕੂਲ ਦੇ ਜਿਹੜੇ ਸਾਇੰਸ ਟੀਚਰ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਜਿਹੜੇ ਕਿ ਅੱਜ ਵਿਦਿਆਰਥੀਆਂ ਨੇ ਇੱਥੇ ਸਾਇੰਸ ਮੇਲਾ ਲਾਇਆ ਹੈ, ਕਿਸ ਤਰ੍ਹਾਂ ਦੀ ਪ੍ਰਦਰਸ਼ਨੀ ਦੇ ਵਿੱਚ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਪੇਸ਼ ਕੀਤੇ?
ਉਹਨਾਂ ਨੇ ਬਹੁਤ ਤਰੀਕੇ ਦੇ ਪ੍ਰੋਜੈਕਟ ਬਣਾਏ, ਈਵਨ ਸਾਇੰਸ ਦੇ ਨਾਲ SST projects ਵੀ ਬਣੇ ਨੇ। ਅਤੇ ਮੇਨਲੀ ਮੈਂ ਜ਼ਿਆਦਾਤਰ ਗੱਲ ਕਰਾਂਗੀ ਜਿਵੇਂ ਹੀਮੋਡਾਇਲਸਿਸ ਮਾਡਲ ਬਣਿਆ ਕਿ ਜਿੱਦਾਂ ਆਪਣੀ ਕਿਡਨੀ ਫੇਲ ਹੋ ਜਾਂਦੀ ਹੈ, ਉਸ ਕੇਸ 'ਚ ਕੀ ਪ੍ਰੋਸੀਜਰ ਫੋਲੋ ਕਰਦੇ ਆ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪ੍ਰੋਸੀਜਰ ਕੀ ਫੋਲੋ ਕਰਦੇ ਆ, ਬਟ ਉਹਨੂੰ ਬੱਚਿਆਂ ਦੀ ਨੌਲੇਜ ਤੱਕ ਲੈ ਕੇ ਜਾਣਾ, ਇਹ ਸਾਡਾ ਮੇਨ ਕੰਮ ਸੀਗਾ ਕਿ ਅਸੀਂ ਬੱਚਿਆਂ ਨੂੰ ਵੀ ਇਹਦੇ, ਆਪਾਂ ਕਹੀਏ ਬੱਚਿਆਂ ਨੂੰ ਵੀ ਇਹਦੀ ਜਾਣਕਾਰੀ ਦਈਏ ਕਿ ਕਿੱਦਾਂ ਇਹ ਚੀਜ਼ਾਂ ਕੰਮ ਕਰਦੀਆਂ। ਉਸ ਤੋਂ ਬਾਅਦ ਇੱਕ ਵਾਟਰ ਲੈਵਲ ਇੰਡੀਕੇਟਰ ਵਗੈਰਾ ਦੀ ਗੱਲ ਹੋਈ ਹੈ, ਵਾਟਰ ਸਾਈਕਲ ਦੀ ਗੱਲ ਹੋਈ ਹੈ, ਮੇਨ ਸਿੰਪਲ ਮਸ਼ੀਨਸ ਜਿੱਦਾਂ ਯੂਜ਼ ਹੋ ਰਹੀਆਂ ਉਸ ਦੀ ਗੱਲ ਹੋਈ ਹੈ। ਇਸ ਦੇ ਨਾਲ ਹੀ ਕਈ ਤਰ੍ਹਾਂ ਦੇ ਮਾਡਲ ਜਿਹੜੇ ਬੱਚਿਆਂ ਨੇ ਬਣਾਏ ਨੇਗੇ, ਮੇਨ ਉਹਨਾਂ ਦੀ ਸਾਰੀ ਮਿਹਨਤ ਨੂੰ ਦਿਖਾਉਂਦੇ ਨੇ। ਮਿਹਨਤ ਦੇ ਨਾਲ ਨਾਲ ਬੱਚਿਆਂ ਨੇ ਇਸ ਦੇ ਨਾਲ ਚੀਜ਼ਾਂ ਨੂੰ ਸਮਝਿਆ ਵੀ ਹੈ ਕਿ ਕਿੱਦਾਂ ਸਾਇੰਸ ਵਿਗਿਆਨ ਆਪਾਂ ਕਹਿ ਸਕਦੇ ਹਾਂ ਆਪਣੀ ਜ਼ਿੰਦਗੀ ਵਿੱਚ ਕੰਮ ਕਰ ਰਿਹਾ। ਚੀਜ਼ਾਂ ਨੂੰ ਆਪਾਂ ਸਿਰਫ ਸੁਣਦੇ ਪੜ੍ਹਦੇ ਹਾਂ, ਪਰ ਜਦੋਂ ਆਪਾਂ ਉਹ ਚੀਜ਼ਾਂ ਨੂੰ ਆਪਾਂ ਕਹੀਏ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਣਾ ਆਪਣੀ ਜ਼ਿੰਦਗੀ 'ਚ ਉਹਦਾ ਬਹੁਤ ਵੱਡਾ ਰੋਲ ਹੈ। ਵਿਗਿਆਨ ਦੇ ਬਿਨਾਂ ਕੁਛ ਨਹੀਂ ਹੈ, ਵਿਗਿਆਨ ਦੇ ਨਾਲ ਹੀ ਸੰਸਾਰ ਹੈ ਸਾਰਾ। ਵਿਗਿਆਨ ਅੱਜ ਦੇ ਸਮੇਂ 'ਚ ਤਾਂ ਵਿਗਿਆਨ ਬਿਨਾਂ ਬਿਲਕੁਲ ਹੀ ਕੁਛ ਨਹੀਂ ਹੈ। ਜਿੰਨੀ ਦੇਰ ਤੱਕ ਵਿਗਿਆਨ ਚੱਲ ਰਿਹਾ ਹੈ, ਉਨੀ ਦੇਰ ਤੱਕ ਹੀ ਆਪਣੀ ਸਾਰੀ ਚੀਜ਼ਾਂ ਚੱਲ ਰਹੀਆਂ। ਅਗਰ ਆਪਾਂ ਸਾਹ ਵੀ ਲੈ ਰਹੇ ਹਾਂ, ਉਹ ਵੀ ਵਿਗਿਆਨ ਦਾ ਇੱਕ ਸਿਸਟਮ ਦੇ ਅਕੋਰਡਿੰਗ ਸਾਰੀ ਚੀਜ਼ਾਂ ਚੱਲ ਰਹੀਆਂ ਨੇ। Thank you.
ਜਿਹੜੇ ਵਿਦਿਆਰਥੀ ਅੱਜ ਲੈ ਕੇ ਆਏ ਆ, ਕੀ ਕੀ ਕੁਝ ਬਣਾ ਕੇ ਲਿਆਏ ਆ ਔਰ ਕਿੰਨੇ ਕੁ ਦਿਨ ਤੋਂ ਇਹਨਾਂ ਦਾ ਜਿਹੜਾ ਇਹ ਅੱਜ ਦੇ ਪ੍ਰੋਗਰਾਮ ਵਾਸਤੇ ਤਿਆਰੀਆਂ ਕੀਤੀਆਂ ਗਈਆਂ?
ਮੇਨਲੀ ਸਰ, ਅਗਰ ਆਪਾਂ ਗੱਲ ਕਰੀਏ ਤਾਂ ਬੱਚੇ ਨੂੰ ਅਸੀਂ ਹਫ਼ਤਾ ਕੁ ਪਹਿਲਾਂ ਹੀ ਸਾਰੀ ਚੀਜ਼ਾਂ ਦੱਸੀਆਂ ਸੀ। ਜਿਹੜਾ ਵੀ ਇਹਨਾਂ ਨੇ ਕੁਝ ਬਣਾਇਆ ਹੈ, ਉਹ ਮਾਡਲ ਨੂੰ ਬਣਾਇਆ, ਸੋਚਿਆ, ਸਮਝਿਆ, ਉਹਨੂੰ ਯਾਦ ਕਰਿਆ, ਸਾਰਾ ਇਹਨਾਂ ਦਾ ਹਫ਼ਤੇ ਦਾ ਕੰਮ ਹੈ। ਸਿਰਫ ਹਫ਼ਤੇ 'ਚ ਅਸੀਂ ਬਹੁਤ ਖੁਸ਼ ਹਾਂ ਕਿ ਬੱਚਿਆਂ ਨੂੰ ਬਹੁਤ ਵਧੀਆ ਗਿਆਨ ਪ੍ਰਾਪਤ ਹੋਇਆ, ਬੱਚਿਆਂ ਨੇ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਚੀਜ਼ਾਂ ਨੂੰ ਪ੍ਰਦਰਸ਼ਿਤ ਕੀਤਾ ਹੈ।
ਜਿਵੇਂ ਕਿ ਦੱਸ ਰਹੇ ਸਨ ਕਿ ਮੈਡਮ, ਇਹ ਵਿਦਿਆਰਥੀਆਂ ਨੇ ਜਿਹੜੇ ਕਿ ਹੋਰ ਸਾਇੰਸ ਦੇ ਜਿਹੜੇ ਪ੍ਰੋਡਕਟ ਤਿਆਰ ਕੀਤੇ ਆ, ਪੜ੍ਹਾਈ ਦੇ ਨਾਲ ਨਾਲ ਇਹਨਾਂ ਦਾ ਵੀ ਕੀ ਲਾਹਾ ਮਿਲਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਇਹ ਵਿਦਿਆਰਥੀਆਂ ਨੂੰ ਗਿਆਨ ਵੰਡਿਆ ਜਾ ਰਿਹਾ ਹੈ, ਇਹ ਕਾਫੀ ਲਾਹੇਵੰਦ ਸਾਬਤ ਹੋਵੇਗਾ। ਅੱਜ ਜਿਹੜੇ ਕਿ ਇੱਥੇ ਅਤਾਲਾਂ ਸਕੂਲ ਦੇ ਵਿੱਚ ਵਿਦਿਆਰਥੀਆਂ ਦਾ ਕਾਫੀ ਪ੍ਰਦਰਸ਼ਨੀ ਲਾਈ ਗਈ ਆ, ਉਹਨਾਂ ਦੇ ਟੀਚਰ ਨਾਲ ਵੀ ਗੱਲ ਕਰਦੇ ਆ। ਕਿਸ ਤਰ੍ਹਾਂ ਦੀ ਪ੍ਰਦਰਸ਼ਨੀ ਦੇ ਵਿੱਚ ਅੱਜ ਜਿਵੇਂ ਇਹ ਕੁੜੀਆਂ ਪੁਰਾਣਾ ਸੱਭਿਆਚਾਰ ਭੁੱਲਦੇ ਜਾਂਦੇ ਸੀ ਅੱਜ ਕੱਲ੍ਹ ਦੇ ਬੱਚੇ, ਅੱਜ ਇੱਥੇ ਤੁਸੀਂ ਪੁਰਾਣੇ ਵਿਰਸੇ ਨੂੰ ਯਾਦ ਕਰਕੇ ਔਰ ਉਹਨਾਂ ਦਾ ਜਿਹੜੇ ਬਜ਼ੁਰਗਾਂ ਦੇ ਸੀਗੇ ਚਰਖਾ, ਚਾਟੀ, ਮੱਖਣ, ਇਹ ਦੁਬਾਰੇ ਅੱਜ ਬੱਚਿਆਂ ਨੂੰ ਸਿਖਾਉਣਾ।
ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੇਂਟ ਜੇਵੀਅਰਸ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ। ਸਾਡੇ ਸਕੂਲ ਦੇ ਵਿਦਿਆਰਥੀਆਂ ਨੇ ਅੱਜ ਪੁਰਾਣਾ ਜਿਹੜਾ ਆਪਣਾ ਸੱਭਿਆਚਾਰ ਸੀਗਾ, ਉਹਨੂੰ ਦੁਬਾਰਾ ਰੀਕੈਪ ਕੀਤਾ ਹੈਗਾ। ਬੱਚੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਪੁਰਾਣੇ ਸੱਭਿਆਚਾਰ ਨੂੰ ਭੁੱਲਦੀ ਜਾਂਦੀ ਸੀ। ਇਸੇ ਤਰੀਕੇ ਨਾਲ ਅੱਜ ਬੱਚਿਆਂ ਨੇ ਪੁਰਾਣੇ ਘਰਾਂ ਦੇ ਵਿੱਚੋਂ ਆਪਣੇ ਆਪ ਹੀ ਇਹਨਾਂ ਨੇ ਸਮਾਨ ਹੈ ਜਿਹੜਾ ਇਕੱਠਾ ਕੀਤਾ, ਚਾਟੀ, ਮਧਾਣੀ, ਚਰਖਾ, ਖੂਹ ਵਗੈਰਾ ਇਹਨਾਂ ਨੇ ਤਿਆਰ ਕੀਤੇ ਨੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਹੁਣ ਨਵੀਂ ਪੀੜ੍ਹੀ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਕੀ ਕੀ ਚੀਜ਼ ਹੁੰਦੀ ਹੈ। ਬਰਤਨ, ਪੁਰਾਣੇ ਭਾਂਡੇ, ਤਰ੍ਹਾਂ ਤਰ੍ਹਾਂ ਦੇ ਬਰਤਨ ਦੇ ਭਾਂਡੇ ਜਿਹੜੇ ਬੱਚੇ ਲੈ ਕੇ ਆਏ ਨੇਗੇ, ਜੋ ਕਿ ਆਉਣ ਵਾਲੀ ਪੀੜ੍ਹੀ ਨੂੰ ਪਿੱਤਲ ਦੇ ਭਾਂਡਿਆਂ ਬਾਰੇ ਕੁਛ ਸ਼ਾਇਦ ਪਤਾ ਹੀ ਨਹੀਂ ਸੀਗਾ। ਉਹ ਬੱਚਿਆਂ ਨੇ ਅੱਜ ਲਿਆ ਕੇ ਬੱਚਿਆਂ ਨੂੰ ਸਮਝਾਇਆ ਅਤੇ ਦਿਖਾਇਆ। ਇਸੇ ਤਰੀਕੇ ਨਾਲ ਅੱਜ ਬੱਚਿਆਂ ਨੇ ਇੱਕ ਹਫ਼ਤਾ ਹੋ ਗਿਆ ਜੀ ਵਿਗਿਆਨ ਤੌਰ 'ਤੇ ਜਿਹੜੀ ਪ੍ਰਦਰਸ਼ਨੀ ਆ ਉਹ ਲਗਾਈ ਹੈਗੀ। ਬੱਚਿਆਂ ਨੇ ਦਿਖਾਇਆ ਕਿ ਸਾਇੰਸ ਕਿਵੇਂ ਕੰਮ ਕਰਦੀ ਹੈ। ਕੋਈ ਆਪਣੇ ਬੱਚੇ ਲੋਕ ਕਹਿੰਦੇ ਨੇ ਵੀ ਜਾਦੂ ਹੈ ਜਾਂ ਕੁਛ ਹੋਰ ਹੈ, ਜਾਦੂ ਟੂਣਾ ਇਹੋ ਜਿਹਾ ਕੁਛ ਚੀਜ਼ ਨਹੀਂ ਹੈ, ਲੇਕਿਨ ਜਿਹੜੀ ਸਾਇੰਸ ਆ ਉਹ ਕੰਮ ਕਰਦੀ ਹੈ ਉੱਥੇ। ਉਸ ਬੱਚਿਆਂ ਨੇ ਅੱਜ ਆਪਣੇ ਮਾਡਲ ਦੇ ਵਿੱਚ, ਆਪਣੇ ਜਿਹੜੇ ਮਾਡਲ ਬੱਚਿਆਂ ਨੇ ਤਿਆਰ ਕਰਾਏ ਨੇ, ਸਾਇੰਸ ਪ੍ਰਦਰਸ਼ਨੀ ਲਗਾਈ ਹੈ, ਉਹਦੇ ਵਿੱਚ ਬੱਚਿਆਂ ਨੇ ਦਿਖਾਇਆ ਕਿ ਜਾਦੂ ਕਿਸ ਤਰ੍ਹਾਂ ਹੁੰਦਾ, ਵੀ ਜਿਹੜੀ ਸਾਇੰਸ ਉਹ ਕਿਸ ਤਰ੍ਹਾਂ ਕੰਮ ਕਰਦੀ ਹੈ, ਚੁੰਬਕ ਕਿਸ ਤਰ੍ਹਾਂ ਲਮਕਦੀ ਹੈ, ਤਾਂ ਉਹ ਸਾਰਾ ਕੁਛ ਅੱਜ ਬੱਚਿਆਂ ਨੇ ਮਾਡਲ ਦੇ ਵਿੱਚ ਦਿਖਾਇਆ ਗਿਆ ਜੀ।
ਕੀ ਬੱਚਿਆਂ ਨੂੰ ਅੱਗੇ ਵੀ ਇਸ ਤਰ੍ਹਾਂ ਦੇ ਪ੍ਰਦਰਸ਼ਨ ਕਰਨ ਵਾਸਤੇ ਜਾਂ ਇਸ ਤਰ੍ਹਾਂ ਦੇ ਜਿਹੜੇ ਭਵਿੱਖ ਵਿੱਚ ਆਉਣ ਵਾਲੇ ਇਹ ਚੀਜ਼ਾਂ ਨੂੰ ਯਾਦ ਰੱਖਣ ਲਈ?
ਹਾਂਜੀ ਹਾਂ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਦੇਖੋ ਇਸ ਬੱਚੇ ਸਾਰੇ ਨੇਗੇ ਇਹੀ ਕੁਛ ਕਰਨ ਅਤੇ ਇਨ ਫਿਊਚਰ ਇਹੀ ਕੁਛ ਚੱਲਣ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ CBSE ਨੇ ਨਾ ਕੁਛ ਦਿਨਾਂ ਤੋਂ ਮੁਹਿੰਮ ਚਲਾਈ ਹੋਈ ਸੀ ਕਿ ਬੱਚਿਆਂ ਦਾ ਅੱਛਾ ਖਾਣਾ, ਉਸ ਨੂੰ ਲੈ ਕੇ ਵੀ ਇਹ ਆਪਾਂ ਨੇ ਜਿਹੜਾ ਪ੍ਰਦਰਸ਼ਨੀ ਚਲਾਈ ਹੈਗੀ ਕਿ ਬੱਚਿਆਂ ਦਾ ਜਿਹੜਾ ਖਾਣਾ ਹੈਗਾ ਉਹ ਪੰਜਾਬੀ, ਜਿਹੜਾ ਪੰਜਾਬੀ ਆਪਣਾ ਖਾਣਾ ਹੁੰਦਾ, ਸਾਗ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਉਹ ਤਕਰੀਬਨ ਤੌਰ 'ਤੇ ਬੱਚਿਆਂ ਨੂੰ ਚਲਾਇਆ ਗਿਆ, ਲੱਸੀ, ਦਾਲ ਮੱਖਣੀ, ਜਿਹਦੇ ਨਾਲ ਕਿ ਆਪਾਂ ਨੂੰ ਤਾਕਤ ਹੁੰਦੀ ਹੈ। ਜਿਹੜੇ ਜੰਕ ਫੂਡਸ ਵਗੈਰਾ ਨੇ, ਇਹਨਾਂ ਨੂੰ ਅਸੀਂ ਅਵੋਇਡ ਕਰਨ ਨੂੰ ਕਿਹਾ ਬੱਚਿਆਂ ਨੂੰ ਵੀ ਇਹ ਨਾ ਖਾਣ।
ਜਿਵੇਂ ਕਿ ਇਹ ਦੱਸ ਰਹੇ ਸਨ ਕਿ ਅੱਜ ਇੱਥੇ ਜਿਹੜੇ ਕਿ ਸਕੂਲ ਦੇ ਵਿੱਚ ਸੱਭਿਆਚਾਰ ਪੁਰਾਣਾ ਪ੍ਰੋਗਰਾਮ ਜਿਹੜਾ ਕਰਵਾਇਆ ਜਾਂਦਾ ਹੈ, ਉਹ ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਦਰਸਾਇਆ ਗਿਆ ਹੈ ਔਰ ਸਿਖਾਇਆ ਗਿਆ ਹੈ, ਦੱਸਿਆ ਗਿਆ ਹੈ ਕਿ ਜਿਵੇਂ ਦੁੱਧ, ਮਲਾਈ, ਮੱਖਣ ਜਾਂ ਚਾਟੀ ਦੇ ਵਿੱਚ ਮਧਾਣੀ ਪਾ ਕੇ ਬਜ਼ੁਰਗ ਜਿਹੜੇ ਸਾਡੇ ਹੁੰਦੇ ਸੀ ਉਹ ਬਣਾਉਂਦੇ ਹੁੰਦੇ ਸੀਗੇ ਔਰ ਉਸ ਵਿਰਸੇ ਨੂੰ ਹਮੇਸ਼ਾ ਯਾਦ ਰੱਖਣ ਲਈ ਇਹਨਾਂ ਨੇ ਵਿੱਦਿਆ ਦੇ ਨਾਲ ਨਾਲ ਇਸ ਦਾ ਵੀ ਵੱਡਾ ਇੱਕ ਉਪਰਾਲਾ ਕੀਤਾ ਹੈ। ਇੱਕ ਦੇਖਣ ਵਾਲੀ ਗੱਲ ਹੈ ਕਿ ਇਸ ਨੂੰ ਹੁਣ ਉਹ ਅੱਜ ਇਹਨਾਂ ਨੇ ਨਵੇਂ ਸਿਰੇ ਤੋਂ ਵਿਦਿਆਰਥੀਆਂ ਨੂੰ ਦਰਸਾਇਆ ਹੈ ਵੀ ਕਿਸ ਤਰ੍ਹਾਂ ਦਾ ਜਿਹੜਾ ਵਿਰਸਾ ਸੀਗਾ ਪੁਰਾਣਾ ਔਰ ਉਹਨੂੰ ਤੁਸੀਂ ਹਮੇਸ਼ਾ ਯਾਦ ਰੱਖਿਓ। ਸਰ, ਜਿੱਥੇ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੇ ਵਿਰਸੇ ਨੂੰ ਯਾਦ ਰੱਖਣ ਵਾਸਤੇ ਵੀ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ, ਸਾਇੰਸ ਮੇਲਾ ਲਗਾਇਆ ਗਿਆ ਹੈ, ਕਿੰਨੇ ਵਿਦਿਆਰਥੀ ਔਰ ਕਿਹੜੇ ਕਿਹੜੇ ਕਲਾਸਾਂ ਦੇ ਵਿਦਿਆਰਥੀ ਸੀਗੇ?
ये हमारे सीनियर क्लास के मोस्टली सीनियर जूनियर सारे मिला के थे। ये क्लास 6 से अप टू 10, 9, क्लास 9 तक बच्चे ने पार्टिसिपेट किए थे। और हम लोगों ने ये जो पुराना सभ्याचार पंजाब के जो लोग लगभग भूल चुके हैं, तो हम लोग चाहते थे कि जो फिर से वही सभ्याचार को हम लोग बच्चों में रिकैप करवाए, बच्चों को दिखाए, ताकि बच्चे आने वाला नस्ल भी हमसे ये मतलब शिक्षा ले पाए, जो पहले क्या था हमारे पास, आज क्या नहीं है और क्या होने वाला है आगे।
ਜਿਵੇਂ ਕਿ ਵਿਦਿਆਰਥੀਆਂ ਨੂੰ ਇਹ ਕਿੰਨੇ ਕੁ ਦਿਨ ਦੀ ਰਿਹਰਸਲ 'ਤੇ ਲੱਗੇ ਹੋਏ ਸੀਗੇ, ਜਿਹੜਾ ਕਿ ਪ੍ਰੋਗਰਾਮ ਵਧੀਆ ਅੱਜ ਜਿਹੜਾ ਪ੍ਰਦਰਸ਼ਨੀ ਕੀਤੀ, ਸਾਇੰਸ ਪ੍ਰਦਰਸ਼ਨੀ?
ये एक हफ्ते का था, 1 वीक का था ये सारे प्रिपरेशन। विद इन 1 वीक के अंदर बच्चों ने ये सारे किए थे।
ਪੜ੍ਹਾਈ ਦੇ ਨਾਲ ਨਾਲ ਹੋਰ ਕੀ ਤੁਸੀਂ ਇਹਨਾਂ ਨੂੰ ਅੱਗੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਤੋਰੋਗੇ?
पढ़ाई के साथ साथ हमारा खेलों के बीच में पता ही है, हर साल हमारा स्कूल बहुत अच्छा मतलब हर गेम में पार्टिसिपेट करता है, इवन नेशनल इंटरनेशनल से प्राइज़ आता है हमारा। Secondly science exhibition, maths exhibition, even इस बार जो हम लोगों ने नया ये शुरू किया था, जो पुराने हमारा पंजाब को, रंगला पंजाब को दिखाने के लिए जो हमारा कोशिश था, जो हम लोग पुराने जो लोग हैं उनको दिखाने के लिए, जो न्यू जनरेशन है उसको दिखाने के लिए जो हम लोगों ने एक न्यू एक चेष्टा था हमारी तरफ से, ताकि बच्चे देखें।
ਕੀ ਸੰਦੇਸ਼
बस इंसान को अपना पहला कभी नहीं भूलना चाहिए, पिछला, सॉरी, पिछला कभी नहीं भूलना चाहिए। तो हम लोग चाहते थे अगर हम लोग पिछला भूल जाएंगे तो हम लोग आगे नहीं बढ़ सकते प्रॉपर ढंग से। तो बस मेरे तरफ से ये कोशिश था कि हम लोग अपना जो पुराने कल्चर थे उसको हम लोगों ने जस्ट रिकैप करवाए, नया हम लोगों ने कुछ नहीं करवाए। हम लोगों ने तो सिर्फ ये दिखाया कि भाई हमारा कल्चर तो ये था और हम लोग आज कहाँ पे खड़े हैं। जब दुनिया जब हमें पंजाब को फॉलो कर रहे हैं, पंजाब के कल्चर को फॉलो कर रहे हैं, पता ही है आपको, भंगड़ा हो, गिद्दा हो, पूरे वर्ल्ड फेमस हो चुका है। पंजाबी गाने के बिना आज कोई जगह पे कोई पार्टी, कोई कुछ में पंजाबी गाने के बिना, सभ्याचार के बिना होता नहीं है। लेकिन बस पंजाब में ही पंजाबी अपना कल्चर को भूल चुके हैं। तो हम लोगों ने जस्ट इसका रिकैप करवाए और मैं हाथ जोड़ करके सारे पंजाबियों को ये अपील करना चाहता हूँ, भाई अपना पुराने जो कल्चर है उसको रिकैप कराओ। अपना जनरेशन है, एक जनरेशन से दूसरे जो दूसरे जनरेशन है ये इनहेरिट करता है कल्चर, एक पीढ़ी से दूसरे पीढ़ी में जाता है। अपने बच्चों को समझाओ जो पंजाब किस चीज़ का नाम है, क्यों हमारे पंजाब का नाम पंजाब हुआ, क्या हमारे कल्चर थे, ताकि आने वाला जो जनरेशन है ये अपने आने वाले जनरेशन को शिक्षित कर पाए। Thank you very much.
ਜਿਵੇਂ ਕਿ ਦੱਸ ਰਹੇ ਸਨ ਕਿ ਸੈਂਟ ਜੇਵੀਅਰ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ, ਇਹਨਾਂ ਨੇ ਦੱਸਿਆ ਕਿ ਵਿੱਦਿਆ ਦੇ ਨਾਲ ਨਾਲ ਜਿਹੜਾ ਇੱਥੇ ਸਕੂਲ ਦੇ ਵਿੱਚ ਅੱਜ ਸਾਇੰਸ ਪ੍ਰਦਰਸ਼ਨੀ ਵੀ ਲਾਈ ਗਈ ਔਰ ਜਿਹੜਾ ਕਿ ਸਾਡੇ ਬਜ਼ੁਰਗਾਂ ਦਾ ਪੁਰਾਣਾ ਇਤਿਹਾਸ ਸੀਗਾ, ਤਿਉਹਾਰ ਸੀਗੇ ਹੁੰਦੇ ਔਰ ਜਿਹੜੀਆਂ ਰੀਤੀ ਰਿਵਾਜ ਹੁੰਦੇ ਸੀਗੇ, ਉਹਨਾਂ ਨੂੰ ਵੀ ਅੱਗੇ ਅੱਜ ਦਰਸਾਉਣ ਦੀ ਕਾਫੀ ਇਹਨਾਂ ਨੇ ਅੱਗੇ ਹੋ ਕੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਜਿਹੜੇ ਇਸ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਵਿੱਦਿਆ ਦੇ ਨਾਲ ਨਾਲ ਇਸ ਤਰ੍ਹਾਂ ਦੇ ਜਿਹੜੇ ਸੱਭਿਆਚਾਰ ਦਰਸਾਏ ਜਾਂਦੇ ਆ, ਉਹਨਾਂ ਦਾ ਬੱਚਿਆਂ 'ਤੇ ਕਿੰਨਾ ਅਸਰ।